ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਆਵੇ ਸਾਬਣ ਸਿੰਘ ਬਾਬੇ ਕਮਲਾ ਲਿਖਿਆ ਵਾ ਸਿੰਘ ਹਾਂ।
ਤੁਹਾਡਾ Tarsem dhillon maluka. ਤੇ ਅੱਜ ਆਪਾਂ ਪਹੁੰਚੇ ਆਂ ਬਾਬਾ ਸਵਰਨਾ ਬਾਬਾ ਸਵਰਨ ਸਵਰ ਸਵਰਨ ਸਿੰਘ, ਜੋ ਕਿ ਆਪਣੇ ਬਲੱਡ ਸੰਮਤੀ ਗਰੁੱਪ ਚੱਲਦਾ, ਤੇ ਉਹਨਾਂ ਦੇ ਫਾਰਮ ਤੇ ਪਹੁੰਚੇ ਸੱਜਣੋ।
ਬਾਬਾ ਸਾਬਣ ਸਿੰਘ, ਸਾਬਣ ਸਿੰਘ। ਆਵੇ।
ਤੇ ਨਾਲ ਹੀ ਤੁਹਾਨੂੰ ਸੱਜਣੋ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਆਹ ਤੁਹਾਨੂੰ ਫਾਰਮ ਵੀ ਉਹਨਾਂ ਦਾ ਦਿਖਾਉਣੇ ਆ ਘੋੜੀਆਂ ਦਾ, ਇੱਧਰ ਸਪੈਸ਼ਲ ਬਣਾਇਆ ਉਹਨਾਂ ਨੇ ਬਾਈਆਂ ਨੇ, ਤੇ ਗੱਲਬਾਤ ਵੀ ਕਰਾਉਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਵੀਰੇ, ਤੂੰ ਵੀ ਬੁਲਾ ਦੇ।
ਤੂੰ ਵੀ ਬੁਲਾ ਦੇ ਪੁੱਤ ਸਤਿ ਸ਼੍ਰੀ ਅਕਾਲ ਹੱਥ ਜੋੜ ਕੇ।
ਹਾਂ ਠੀਕ ਆ, ਸਤਿ ਸ੍ਰੀ ਅਕਾਲ ਸਾਰੇ ਵੀਡੀਓ ਵੇਖਣ ਵਾਲੇ, ਹੱਥ ਜੋੜ, ਸਤਿ ਸ੍ਰੀ ਅਕਾਲ।
ਹੋਰ ਬਾਈ ਜੀ ਕਿਵੇਂ ਹੋ, ਠੀਕ ਠਾਕ ਹੋ?
ਹਾਂ ਠੀਕ ਠਾਕ, ਵਧੀਆ ਵੀਰੇ,
ਤੇ ਹੋਰ ਫਿਰ ਕੋਈ ਨਵੀਂ ਤਾਜ਼ੀ ਗੱਲਬਾਤ?
ਬਸ ਠੀਕ ਠਾਕ ਆ, ਵਧੀਆ।
ਦੀਵਾਲੀ ਦੀਆਂ ਮੁਬਾਰਕਾਂ।
ਹਾਂ ਜੀ, ਸਭ ਨੂੰ ਵੀਡੀਓ ਵੇਖਣ ਵਾਲੇ ਸਾਰੇ ਭਰਾਵਾਂ ਨੂੰ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਹਾਂਜੀ ਹਾਂਜੀ। ਤੇ ਬਾਕੀ ਨਾ ਸੱਜਣੋ ਬਾਈਆਂ ਦਾ ਬਲੱਡ ਸੰਮਤੀ ਗਰੁੱਪ ਵੀ ਚੱਲਦਾ, ਤੇ ਇਹਨਾਂ ਨਾਲ ਬਾਈਆਂ ਨਾਲ ਸੰਪਰਕ ਵੀ ਕਰ ਸਕਦੇ ਹੋ। ਬਾਕੀ ਬਹੁਤ ਤੁਹਾਨੂੰ ਪਤਾ ਹੀ ਹੈ, ਬਾਕੀ ਤੁਸੀਂ ਵੇਹਣੇ ਇਹਨਾਂ ਨੂੰ ਸੇਵਾ ਵੀ ਕਰਦੇ ਆ ਜਲਾਲ ਵਾਲੇ ਸੰਤਾਂ ਦੇ ਡੇਰੇ ਦੇ ਵਿੱਚ, ਤੇ ਬਲੱਡ ਸੰਮਤੀ ਗਰੁੱਪ ਵੀ ਇਹਨਾਂ ਦਾ ਚੱਲਦਾ। ਤੇ ਹੋਰ ਬਾਈ ਜੀ ਕੀ ਅੱਜ ਦੀ ਜਨਰੇਸ਼ਨ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਆਏ ਜਨਰੇਸ਼ਨ ਨੂੰ ਸੁਨੇਹਾ ਦਿੰਦੇ ਹਾਂ ਵੀ ਨਸ਼ਿਆਂ ਤੋਂ ਦੂਰ ਰਹਿ ਕੇ ਤੇ ਆਪਣਾ ਵਧੀਆ ਜੀਵਨ ਜੀਵਨ, ਤੇ ਬਾਕੀ ਦਾ ਅਮ, ਜਿਹੜਾ ਹਥਿਆਰ ਹੈ ਇਹ ਲੜਾਈਆਂ ਤੋਂ ਤੋਂ ਦੂਰ ਰਹਿ ਕੇ ਮਨਾਇਆ ਜਾਵੇ।
ਹਾਂਜੀ ਹਾਂਜੀ। ਹਾਂ। ਹਾਂਜੀ। ਹਾਂਜੀ। ਮਨਾਇਆ ਜਾਵੇ, ਹਾਂ।
ਤੇ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਕਹਿੰਦੇ ਵੀ ਨਸ਼ਿਆਂ ਤੋਂ ਦੂਰ ਰਹੋ।
ਤੇ ਹਾਂਜੀ ਹਾਂਜੀ। ਤੇ ਮਾੜੀ ਜਿਹੀ ਭਾਣਜੇ ਨਾਲ ਵੀ ਕਰਾ ਦੇ ਗੱਲਬਾਤ, ਤੂੰ ਵੀ ਸੁਣਾ ਦੇ ਗੱਲਬਾਤ ਕੋਈ।
ਆ ਰਵਾ ਗੱਲ ਸੁਣ। ਸਤਿ ਸ਼੍ਰੀ ਅਕਾਲ ਬਾਰੇ।
ਸਤਿ ਸ੍ਰੀ ਅਕਾਲ ਬੁਲਾ ਦੇ ਪੁੱਤ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਇਹਨਾਂ ਦਾ ਆਪਸ ਵਿੱਚ ਬਾਈ ਮਾਮੇ ਭਾਣਜੇ ਦਾ ਬਹੁਤ ਪਿਆਰ ਆ, ਬਹੁਤ ਦੁੱਖ ਸੁੱਖ ਕਰਦੇ ਆ, ਇਹ ਤੋਂ ਬਿਨਾਂ ਇੱਕ ਮਿੰਟ ਵੀ ਨਹੀਂ ਸਾਰਦਾ ਇਹ। ਤੇ ਸੱਜਣੋ ਵੀਡੀਓ ਨੂੰ ਕਰ ਦਿਓ ਸ਼ੇਅਰ। ਬਾਕੀ ਕੀ ਯਾਰ ਕੋਈ ਗਲਤੀ ਫਲਤੀ ਵੀਡੀਓ ਦੇ ਵਿੱਚ ਹੋ ਜਾਂਦੀ ਹੈ ਤਾਂ ਮਾਫੀ ਵੀ ਚਾਹੁੰਦੇ ਹਾਂ ਤੁਹਾਤੋਂ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਸਾਰਿਆਂ ਦਾ ਧੰਨਵਾਦ ਸੱਜਣੋ, thank you.